ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਗਰਮੀ ਬਹੁਤ ਹੀ ਆ, ਲੱਗਦਾ ਬਾਰਿਸ਼ ਆਊਗੀ, ਜਿੱਦਾਂ ਹੁਮਸ ਜਿਹਾ ਬਣਿਆ ਵਾ, ਹਵਾ ਚੱਲੀ ਜਾਂਦੀ ਆਵੇ ਮੱਠੀ ਮੱਠੀ, ਤੇ ਸ਼ਾਇਦ ਦੇਖੋ ਸ਼ਾਮ ਤੱਕ ਆ ਹੀ ਜਾਵੇ। ਤੇ ਮੌਸਮ ਉੱਦਾਂ ਹੈ ਤੇ ਸਾਫ਼ ਜਿਹਾ ਹੀ ਆ, ਹੁਮਸ ਬੜੀ ਆ ਕਿਉਂਕਿ ਆ ਸਬਜ਼ੀਆਂ ਦਾ ਵੀ ਬੁਰਾ ਹਾਲ ਆ, ਹੋਈਆਂ ਕੁਮਲਾਈਆਂ ਜਿਹੀਆਂ। ਬਾਰਿਸ਼ ਹੋ ਜਾਵੇ ਤਾਂ ਵਧੀਆ ਹੀ ਆ, ਕਿਉਂਕਿ ਮੌਸਮ ਠੰਡਾ ਹੋ ਜਾਊਗਾ ਤੇ ਤੇ ਨਾਲੇ ਜਿੱਦਾਂ ਹੈਗਾ ਵਾ ਜਿਹੜੇ ਚੁਕੰਦਰ ਦੀ ਪਟਾਈ ਕਰਨ ਦੇ ਉਹਨਾਂ ਦਾ ਵੀ ਸੌਖਾ ਰਹੂਗਾ, ਕਿਉਂਕਿ ਲੇਬਰ ਗਰਮੀ ਆ, ਪਾਣੀ ਬਹੁਤ ਪੀਂਦੀ ਆ। ਆਹ ਰੂੜੀ ਖਿਲਾਰੀ ਆ ਪਈ ਪਵਾਈ ਸੀ ਆਪਣੀ, ਅਜੇ ਖਿਲਾਰਨ ਵਾਲੀ ਪਈ ਉਹ ਤੇ ਖਿਲਾਰਨੀ ਆ, ਪਵਾਈ ਆ। ਚੱਲ ਜੇ ਮੀਂਹ ਆ ਜਾਊਗਾ ਤਾਂ ਫੇਰ ਹੀ ਆ, ਆਰਾਮ ਨਾਲ ਠੰਡੇ 'ਚ ਖਿਲਾਰਾਂਗੇ, ਥਾਂ ਸੁੱਕੂ, ਠੰਡਾ ਮੌਸਮ ਹੋਊ। ਜਿੰਨੀ ਗਰਮੀ ਹੁੰਦੀ ਟਰੈਕਟਰ ਚਲਾਉਣ ਨੂੰ ਵੀ ਜੀਅ ਨਹੀਂ ਕਰਦਾ, ਸਾੜ ਪੈਂਦਾ ਗੜੇ ਗੜੇ, ਟਰੈਕਟਰ ਦਾ ਸੇਕ ਹੁੰਦਾ ਇੱਕ ਉੱਤੋਂ ਦੂਜਾ, ਉਹਦਾ ਮੂੰਹ ਲੂਸ ਉਹਦਾ ਭੈਣੀ ਆ। ਜਿਹੜੇ ਵੀ ਚੈਨਲ 'ਤੇ ਨਵੇਂ ਆ ਜ਼ਰੂਰ ਸਬਸਕ੍ਰਾਈਬ ਕਰਿਓ ਕਰੋ, ਤੁਹਾਡਾ ਆਪਣਾ ਚੈਨਲ ਆ, ਨਵੇਂ ਤੋਂ ਨਵੇਂ ਕੰਟੈਂਟ ਲੈ ਕੇ ਆਉਂਦੇ ਰਵਾਂਗੇ। Official YouTube my channel subscribe, keep watching. ਗਰਮੀ ਹੈ ਹੀ ਬੜੀ ਆ, ਜਿੰਨੀ ਗਰਮੀ ਆ ਆਹ ਹਵਾ ਤੁਹਾਨੂੰ ਚੱਲਦੀ ਹੋਣੀ ਸੁਣਦੀ। ਆਹ ਦੇਖੋ ਰੁੱਖ ਕਿੱਦਾਂ ਹਿੱਲਣ ਡਏ, ਗਰਮ ਹਵਾ ਬੂਥਾ ਲਾਹੁੰਦੀ ਆ, ਛਾਇਆ 'ਚ ਬੈਠੇ ਆ ਜੇ। ਹੂੰ ਮੂੰਹ ਲਾਹੁੰਦੀ ਆ, ਇੰਨੀ ਗਰਮ ਹਵਾ ਵਾ। ਅਜੇ ਛਾਵੇਂ ਬੈਠੇ ਆ ਤੇ ਆਹ ਨਾਪ ਵਧੀਆ ਖੜੀ ਆਪਣੀ। ਇਹ ਹੈਗੀ ਆ ਇੱਕ ਸੌ ਦਸ ਤੇ ਇਕੱਤੀ। ਅੱਜ ਮੇਰੇ ਹਿਸਾਬ ਨਾਲ ਹੋ ਗਈ ਏ ਤੇਰਾਂ ਚੌਦਾਂ ਦਿਨ ਦੀ ਹੋ ਗਈ ਆ। ਦਿਖਾਉਂਦੇ ਤੁਹਾਨੂੰ ਇਹ ਵੀ। ਆਹ ਖੜੀ ਆ, ਇਹ ਤੇਰਾਂ ਚੌਦਾਂ ਦਿਨ ਦੀ ਹੋ ਗਈ ਆ, ਵਧੀਆ ਵਾ। ਹੂੰ ਤੇ ਹੁਣ ਵੈਸੇ ਪੰਜ ਤਰੀਕ ਨੂੰ ਲਾਈਟ ਆ ਜਾਣੀ ਹੈ, ਕਈ ਥਾਈਂ ਇੱਕ ਨੂੰ ਆ, ਕਈ ਥਾਈਂ ਦਸ ਨੂੰ। ਇੱਕ ਜਿੱਦਣ ਬੀਜੀ ਹਨੇਰੀ ਆ ਗਈ, ਮੁੱਠਾਂ ਜਿਹੀਆਂ ਵੱਜੀਆਂ, ਚਲੋ ਹੈ ਸਹੀ ਆ, ਵਧੀਆ ਹੋ ਗਈ ਆ ਫਿਰ ਵੀ। ਆਹ ਦੇਖੋ ਕਿਵੇਂ ਰੁੱਖ ਜੇ ਵੀ ਕੁਮਲਾਏ ਜੇ ਹੋਏ ਆ ਸਾਰੇ, ਇੰਨੀ ਗਰਮੀ ਪੈ ਰਹੀ ਆ। ਤੁਹਾਨੂੰ ਦੱਸਿਆ ਲੇਬਰ ਵੀ ਵੱਧ ਤੋਂ ਵੱਧ ਚਾਰ ਘੰਟੇ ਕੰਮ ਕਰਦੀ ਮਸਾਂ ਹੀ, ਉਹ ਵੀ ਗਰਮੀ ਨਾਲ ਬੁਰਾ ਹਾਲ ਹੋ ਜਾਂਦਾ, ਇੰਨੀ ਲੋ ਵਗਦੀ ਆ।
ਵੀਰੇ ਆਪਦੀਆਂ ਆਹ ਔਰਗੈਨਿਕ ਸਬਜ਼ੀਆਂ ਜ਼ਰੂਰ ਲਾਇਆ ਕਰੋ। ਆਪਾਂ ਧਨੀਆ ਵਾ ਦਿਖਦਾ ਹੋਣਾ ਲੰਮੇ ਜਿਹੇ ਪਿਆ, ਇਹ ਬਕਾਇਆ ਆਪਦਾ ਹੀ ਬੀਜ ਰੱਖਣਾ ਵਾ, ਗਾਂਹ ਨੂੰ ਫਿਰ ਇਹੀ ਬੀਜਾਂਗੇ, ਕਿਉਂਕਿ ਜਿਹੜਾ ਬਾਜ਼ਾਰਾਂ 'ਚ ਆਉਂਦਾ ਉਹ ਔਰਗੈਨਿਕ ਥੋੜ੍ਹੀ ਹੁੰਦਾ ਵਾ। ਆਪਣੇ ਵਾਸਤੇ ਸਬਜ਼ੀ ਲਾਈ ਥੋੜ੍ਹੀ ਜਿਹੀ, ਵਧੀਆ ਲੱਥ ਜਾਂਦੀ, ਤੀਏ ਕੁ ਦਿਨ ਸਰ ਜਾਂਦਾ ਵਾਧੂ ਬਾਬੇ ਦੀ ਮਿਹਰ ਨਾਲ। ਆਹਾਂ ਅੱਜ ਤਾਂ ਹੁਣ ਬਾਈ ਨੇ ਰੇਹ ਪਾਇਆ, ਅਸੀਂ ਵੀ ਆਪਣੇ ਖੇਤਾਂ 'ਚ ਪਾਇਆ। ਦੇਸੀ ਰੇਹ ਜ਼ਰੂਰ ਪਾਇਆ ਕਰੋ, ਜਿਹੜਾ ਉਹ ਖਾਦਾਂ ਖੂਦਾਂ ਨਾਲੋਂ, ਨਾਲੇ ਜ਼ਮੀਨ ਦੀ ਉਪਜਾਊ ਸ਼ਕਤੀ ਵੱਧਦੀ ਆ। ਆਹ ਦਿਖਣ ਡਿਆ ਹੋਣਾ ਤੁਹਾਨੂੰ, ਦੇਸੀ ਰੇਹ ਪਾਇਆ ਕਰੋ, ਜ਼ਰੂਰ ਪਾਇਆ ਕਰੋ, ਕਿਉਂਕਿ ਇਹਦਾ ਫਾਇਦਾ ਵਾ ਹੈ ਨਾ ਫਸਲਾਂ ਲਈ ਲਾਹੇਵੰਦ, ਨਾਲੇ ਫਸਲ ਵੱਧ ਹੁੰਦੀ। ਇੱਕ ਨਾ ਜਿੱਦਾਂ ਆਪਾਂ ਜੀਰੀਆਂ ਲਾਉਂਦੇ ਹਾਂ, ਅੱਠਵੇਂ ਮਹੀਨੇ 'ਚ ਪਾਣੀ ਘਟਾ ਦਿਆ ਕਰੋ, ਗਡੋਆ ਪਊਗਾ ਅਤੇ ਉਹ ਫਸਲ ਵੱਧ ਤੁਰਦੀ ਆ। ਹੁਣ ਨਿਰਾ ਦਵਾਈਆਂ 'ਤੇ ਕਹਿ ਦਈਏ ਖਾਦਾਂ 'ਤੇ ਉਹਨਾਂ ਨੇ ਫਸਲ ਨਹੀਂ ਕੱਢ ਦੇਣੀ ਹੁੰਦੀ। ਸੌ ਪਾ ਲਓ ਦੇਸੀ ਰੇਹ, ਦੇਸੀ ਰੇਹ ਹੁੰਦਾ ਵੀਰੇ, ਇੱਕ ਨੰਬਰ ਚੀਜ਼ ਆ। ਅਤੇ ਜਿਹੜੇ ਵੀਰ ਚੈਨਲ 'ਤੇ ਨਵੇਂ ਆ, ਜ਼ਰੂਰ ਸਬਸਕ੍ਰਾਈਬ ਕਰਿਓ, ਤੁਹਾਡੇ ਆਪਣਾ ਚੈਨਲ ਆ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਤੇ ਬਾਰਿਸ਼ ਹੋਈ ਆ ਸਵੇਰ ਸ਼ਾਮੀ ਤੇ ਆ ਵੀ ਪੈਲੀਆਂ 'ਚ ਪਾਣੀ ਖੜ ਗਿਆ, ਬਿਜਲੀ ਲਿਸ਼ਕਦੀ ਆ। ਇੰਨਾ ਮੀਂਹ ਪਿਆ, ਸੁੱਕੀਆਂ ਜ਼ਮੀਨਾਂ ਸੀ ਅੱਜ ਇੱਥੇ ਪਾਣੀ ਖੜ ਗਿਆ। ਆ ਬਹੁਤ ਬਾਰਿਸ਼ ਹੋਣ ਡਈ ਅੱਜ, ਤੁਹਾਨੂੰ ਆ ਸੁਣਦੇ ਨੇ ਆ ਬਿਜਲੀ ਲਿਸ਼ਕਦੀ। ਓਹ ਹੋ ਹੋ, ਬਹੁਤ ਜ਼ਿਆਦਾ ਹੀ ਬਾਰਿਸ਼ ਹੋਣ ਡਈ ਅੱਜ। ਹੈਂ ਆਵੇ ਜਾਣ ਦੀ ਗੱਡੀ ਰੋਡ ਤੇ। ਆ ਸੁੱਕੀਆਂ ਪਈਆਂ ਸੀ ਜ਼ਮੀਨਾਂ, ਇੰਨੀ ਬਾਰਿਸ਼ ਹੋਈ ਆ, ਦੇਖ ਲਓ ਪਾਣੀ ਖੜਾ ਕਰਦਾ। ਬਹੁਤ ਹਨੇਰ ਵੀ ਬਾਹਲਾ ਚੱਲਿਆ ਹੈਂ, ਹਨੇਰ ਬਹੁਤ ਚੱਲਿਆ, ਕਾਫੀ ਚੱਲਿਆ ਹਨੇਰ। ਸ਼ਾਮ ਦਾ ਟਾਈਮ ਸੀ ਕੋਈ ਛੇ ਕੁ ਵਜੇ ਦਾ ਤੇ ਆਈ ਆ ਤੇ ਅਜੇ ਵੀ ਪੈਣ ਡਿਆ ਵਾ। ਸਾਰੇ ਬੰਨੇ ਤੁਹਾਨੂੰ ਦਿਸਣ ਡਿਆ ਜਿੱਦਾਂ ਧੁੰਦ ਜਿਹੀ ਪਈ ਹੁੰਦੀ ਵੈ ਬਾਰਿਸ਼ ਹੋਈ। ਗਰਮੀ ਵੀ ਬਹੁਤ ਸੀ ਤੇ ਗਰਮੀ ਬਹੁਤ ਸੀ, ਜਿਹਦਾ ਕਰਕੇ ਫਾਇਦਾ ਫਰਕ ਫਾਇਦਾ ਹੀ ਹੋਇਆ ਵਾ, ਨੁਕਸਾਨ ਨਹੀਂ ਕੋਈ। ਇੱਕ ਹੋਰ ਕੰਮ ਕਰਨ ਡੇ ਸੀ, ਫਿਰ ਕਈ ਗੁੱਸਾ ਕਰਦੇ ਆ, ਸੁੱਕੀਆਂ ਵਾਹ ਕੇ ਉੱਤੇ ਪਾਣੀ ਲਾ ਕੇ ਦੋਹਰੇ ਵਹਾਈ ਕਰਨੀ, ਦੱਸ ਤੇਲ ਜ਼ਿਆਦਾ ਵਾ। ਉਹ ਚਲੋ ਜਿਹੜਾ ਉਹ ਜੰਗ ਟਾਈਮ ਇਕੱਠਾ ਕੀਤਾ, ਉਹ ਵੀ ਕਿਸੇ ਬੰਨੇ ਦਾ ਲੱਗਣਾ ਹੀ ਚਾਹੀਦਾ। ਹੂੰ ਚਲੋ ਸੁੱਕੀਆਂ ਪਈਆਂ, ਸੁੱਕੀਆਂ ਜ਼ਮੀਨਾਂ 'ਚ ਇੱਕ ਪਾਣੀ ਦੀ ਟਿੱਪ ਨਹੀਂ। ਉਹ ਪਰਾਂ ਪਨੀਰੀ ਆ, ਉਹਨੂੰ ਛੱਡੋ, ਇੱਧਰ ਦੇਖ ਲਓ, ਆਹ ਸੁੱਕੀ ਸੀ, ਇਹ 'ਚ ਪਾਣੀ ਮਸਾ ਵੀ ਨਹੀਂ ਹੈਗਾ। ਉਹ ਦੇਖ ਲਓ ਸਾਹਮਣੇ ਚਾਰ ਚੁਫੇਰੇ ਦੇਖੋ, ਆਹ ਸੁੱਕੀਆਂ ਪਈਆਂ, ਇੰਨੀ ਬਾਰਿਸ਼ ਹੋਈ ਆ। ਰੁੱਖ ਤਾਂ ਘੱਟ ਹੀ ਲੱਗਦੇ ਡਿੱਗੇ, ਹੁਣ ਡਿੱਗੇ ਜ਼ਰੂਰ ਹੋਣਗੇ। ਹੁਣ ਦੋ ਤਿੰਨ ਸਪਲਾਈ ਵੀ ਨਹੀਂ ਆਉਣੀ ਬਾਬੇ ਦੀ ਮਿਹਰ ਨਾਲ। ਇੰਨਾ ਮੀਂਹ ਪੈ ਗਿਆ ਵਾ। ਗਰਮੀ ਬਹੁਤ ਸੀ ਵੀਰੇ, ਗਰਮੀ ਬਾਹਲੀ ਓ ਸੀ।
ਜਿੰਨੀ ਗਰਮੀ ਹੈਗੀ ਸੀ ਉਹਦੇ ਹਿਸਾਬ ਨਾਲ ਬਣਦਾ ਵੀ ਸੀ ਹੈਂ। ਅਤੇ ਚਲੋ ਪੈ ਗਿਆ, ਫਾਇਦਾ ਵਾ। ਹੁਣ ਚਾਰ ਪੰਜ ਦਿਨ, ਚੱਲ ਜਿੰਨੇ ਦਿਨ ਵੀ ਅੱਜ ਇਹਨਾਂ ਨੇ ਪਾਣੀ ਦਾ ਪਾਣੀ ਦਾ ਹੂਟੂ ਵਲਿਆ ਸੀ ਨਾ, ਜਿਹੜਾ ਪਾਣੀ ਦੇ ਬਾਲ ਜਿਹੇ ਉੱਤੇ ਲਾਉਣ ਦੇ, ਉਹ ਲੋੜ ਨਹੀਂ ਪੈਣੀ ਹੁਣ। ਕਰਤਾ ਉਹਨੇ ਪੂਰਾ ਕੰਮ, ਛੜਾ ਤੇ ਛੱਕੇ। ਕਹਿੰਦੇ ਨਾ ਰੱਬ ਰੱਬ ਹੀ ਆ। ਜਦੋਂ ਤੁਸੀਂ ਪਾਣੀ ਦੀ ਦੁਰਵਰਤੋਂ ਕਰਦੇ ਹੋ ਤਾਂ ਫਿਰ ਉਹਨਾਂ ਮੈਂ ਸੁੱਟ ਦਿੰਦਾ ਹੋਰ। ਅੱਜ ਆਵੇ ਅਜੇ ਵੀ ਪਈ ਜਾ ਰਹੀ ਬਾਰਿਸ਼ ਨਹੀਂ ਅਜੇ ਵੀ, ਤੇ ਅਜੇ ਵੀ ਇੰਨੀ ਬਾਰਿਸ਼ ਵਾ। ਆਹ ਦੇਖਦਾ ਹੋਣਾ ਤੁਹਾਨੂੰ, ਪਹਿਲਾਂ ਸਵੇਰੇ ਸਵੇਰੇ ਤਾਂ ਧੁੱਪ ਲੱਗੀ ਹੋਈ ਸੀ, ਆ ਵੇਖ ਲਓ ਹੁਣ ਬਾਰਿਸ਼ ਆ ਗਈ ਨਾ। ਪਹਿਲਾਂ ਧੁੱਪ ਲੱਗੀ, ਹੁਣ ਮੀਂਹ ਹੋ ਗਿਆ। ਅਜੇ ਵੀ ਆ ਦੇ ਰੁੱਖ, ਹਵਾ ਫੁੱਲ ਚੱਲਣ ਡਈ ਜੇ ਵੀ, ਇੰਨੀ ਹਵਾ ਤੁਹਾਨੂੰ ਆਵਾਜ਼ ਵੀ ਸੁਣਦੀ ਹੋਣੀ। ਪਰਾਂ ਨਹੀਂ ਜਾ ਰਹੀ ਕਿਉਂਕਿ ਬਾਰਿਸ਼ ਕਣੀਆਂ ਪੈਣ ਡੀਆਂ ਵਾ ਹੈਂ। ਤੇ ਚਲੋ ਇੱਕ ਨਾ ਆਪਣੀ ਪਿਛਲੇ ਸਾਲ ਮੀਂਹ ਦੇ ਨਾਲ ਵੱਟ ਰੁੜੀ ਸੀ, ਤੇ ਉਹ ਉਹ ਮਿੱਟੀ ਪਾ ਕੇ ਨਾ ਪੂ ਵਾਹਵਾ ਰੁੜ ਗਈ ਸੀ ਦਸ ਕੁ ਫੁੱਟ। ਉਹ ਨਾ ਮਿੱਟੀ ਪਾ ਕੇ ਪੂਰਨੀ, ਉਹਦੇ ਭਰਨਾ ਸੀ ਉਹ ਖੱਡੇ ਨੂੰ। ਹੁਣ ਚਾਰ ਪੰਜ ਦਿਨ ਹੋਣੇ ਤੇ ਤੁਹਾਨੂੰ ਹੋਰ ਵੀ ਦਿਖਾਈ ਆ ਬਾਰਿਸ਼ ਬਾਰਿਸ਼ ਖੜੀ ਹੋਣੀ ਆ, ਉਹ ਕੱਢ ਲਈ ਆ ਟਾਈਮ ਨਾਲ ਵੀ ਤੇ ਬਚਾ। ਅਜੇ ਵੀ ਬਾਰਿਸ਼ ਪੈਣ ਡਈ ਆ, ਚਾਰ ਚੁਫੇਰੇ ਬਾਰਿਸ਼। ਸੁੱਕੇ ਆ, ਸੁੱਕੇ ਵਾਹਣ ਪਏ ਸੀ ਸਾਰੇ ਮੇਰੇ ਬਈ ਵੀਰੇ, ਸਾਰੇ ਸੁੱਕੇ ਪਏ ਸੀ, ਦੇਖ ਲਓ, ਬਾਬੇ ਦੀ ਮਿਹਰ। ਤੇ ਆਹ ਦੇਖੋ ਲਾਭ ਚ ਕਿਵੇਂ ਪਾਣੀ ਕੱਢਣਾ ਪਤਾ ਲੱਗਦਾ ਇਹਦੇ ਚੋਂ, ਹੋਰ ਨਾ ਸਾਲੀ ਇਹੀ ਮਰ ਜੇ। ਤੇ ਹਜੇ ਵੀ ਬਾਰਿਸ਼ ਆਉਣ ਡਈ ਆ, ਆਹ ਦੇਖਦੀ ਹੋਣੀ ਤੁਹਾਨੂੰ। ਆਹ ਦੇਖ ਲਓ, ਆਹ ਸੁੱਕਾ ਵਾਹਣ ਪਿਆ ਸੀ ਜਿਹ 'ਚ ਪਾਣੀ ਪਾਣੀ ਹੋਇਆ ਪਿਆ, ਉਹ ਦਿਖਦਾ ਹੋਣਾ। ਇਹ 'ਚ ਪਾਣੀ ਪੂਣੀ ਕਿਸੇ 'ਚ ਨਹੀਂ ਲਾਇਆ, ਸੁੱਕੇ ਪਏ। ਆਹ ਦੇ ਇਹ 'ਚ ਵੀ, ਆਹ ਬਗੇ 'ਚ ਵੀ ਸੁੱਕਾ ਸੀ। ਆਹ ਬਿਜਲੀ ਲਿਸ਼ਕਦੀ ਉੱਪਰ ਵੀ ਦੇਖੋ ਕਿਵੇਂ ਲਾਉਂਦਾ। ਹੁਣ ਬਲੇ ਤੇ ਇਹਨੇ ਸਿੱਟੇ ਹੋਣੇ ਖੰਭੇ, ਹੁਣ ਬਿਜਲੀ ਵੀ ਨਹੀਂ ਆਉਣੀ ਦੋ ਤਿੰਨ ਦਿਨ। ਉਹ ਵੀ ਚਾਬੀ ਆ।
ਹੈਂ, ਜਮਾਂ ਕੰਮ ਸੂਤ ਨਹੀਂ ਆਉਂਦਾ। ਇਹਨਾਂ ਦਿਨਾਂ 'ਚ ਇਹੀ ਪ੍ਰੋਬਲਮ ਹੁੰਦੀ ਨਹੀਂ। ਦੋ ਕੁ ਦਿਨ ਲਾਈਟ ਚੱਲਦੀ ਚੱਲਦੀ, ਇਹ ਦਿਨ ਹਨੇਰ, ਮੁੜ ਕੇ ਮੀਂਹ। ਉਹ ਕੇਲਿਆਂ ਦਾ ਬੂਟਾ ਟੁੱਟ ਗਿਆ। ਆਹ ਦੇਖ ਲਓ, ਇੰਨਾ ਬਾਰਿਸ਼ ਹੋਈ ਆ। ਚੱਲ ਸ਼ੁਕਰ ਆ ਇੰਨਾ ਹੈਗਾ, ਜਿਨ੍ਹਾਂ ਨੇ ਆ ਪਾਣੀ ਛੱਡਣੇ ਸੀ ਉਹਨਾਂ ਦਾ ਤਾਂ ਢਿੱਡ ਭਰੂ ਹੁਣ ਕਿ ਨਹੀਂ, ਹਨਾ? ਉਹ ਹੀ ਪਾਣੀ ਛੱਡ ਕੇ ਖੇਤ ਠੰਡੇ ਕਰ ਲਓ। ਹੋਏ ਕਿ ਨਹੀਂ ਠੰਡੇ ਕਰ ਦਿੰਦਾ ਨਾ ਫਿਰ ਜੋ ਆਪਦੇ ਆਈ ਤੇ ਆਉਂਦਾ। ਜਦੋਂ ਇਹਨੂੰ ਭੁਲਾਉਂਦੇ ਆ ਫਿਰ ਇਦਾਂ ਹੀ ਹੁੰਦੀ। ਆਹ ਦਿਖਾ ਜਾਂਦੇ ਕਿ ਨਹੀਂ ਦੁੱਧ। ਬਾਈ ਲੇਟ ਹੋ ਗਿਆ ਦੁੱਧ ਤੋਂ, ਹੁਣ ਜਾਂਦਾ ਪਿਆ। ਤੇ ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀ ਚੈਨਲ ਤੇ ਨਵੇਂ ਆ, ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।